ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਤਿੰਨ ਸੌ ਤੋਂ ਲੈ ਕੇ ਤਿੰਨ ਸੌ ਇੱਕ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਅੱਜ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਵਾਰ ਗੌੜੀ ਕੀ ਵਾਰ ਸ਼ੁਰੂ ਹੋ ਰਹੀ ਆ। ਹਾਂਜੀ, ਵਾਰ ਵਿੱਚ ਇਸ ਤਰ੍ਹਾਂ ਹੁੰਦਾ ਸੰਗਤ ਜੀ, ਜਿਸ ਮਹੱਲੇ ਦੀ ਵਾਰ ਹੁੰਦੀ ਆ, ਪੌੜੀਆਂ ਉਸ ਪਾਤਸ਼ਾਹ ਦੀਆਂ ਹੁੰਦੀਆਂ ਨੇ ਅਤੇ ਜਿਹੜੇ ਸ਼ਲੋਕ ਹੁੰਦੇ ਨੇ ਵਾਰ ਦੇ ਵਿੱਚ, ਉਹ ਕਿਸੇ ਵੀ ਗੁਰੂ ਸਾਹਿਬਾਨ ਦੇ ਹੋ ਸਕਦੇ ਨੇ। ਕਈ ਦਫਾ ਉਸੇ ਗੁਰੂ ਸਾਹਿਬਾਨ ਦੇ ਹੁੰਦੇ ਨੇ ਜਿਨ੍ਹਾਂ ਨੇ ਵਾਰ ਲਿਖੀ ਹੁੰਦੀ ਹੈ, ਪੌੜੀਆਂ ਹੁੰਦੀਆਂ ਨੇ, ਕਈ ਦਫਾ ਸਾਰੇ ਗੁਰੂ ਸਾਹਿਬਾਨ ਦੇ ਨੇ। ਅਤੇ ਜਿਸ ਤਰ੍ਹਾਂ ਵੀ ਗੁਰੂ ਅਰਜਨ ਪਾਤਸ਼ਾਹ ਜੀ ਨੇ ਇਹ ਸਾਰੀ ਮਤਲਬ ਪ੍ਰਬੰਧ ਕੀਤਾ ਇਹਦਾ, ਜਿੱਦਾਂ ਇਹਨੂੰ ਮਤਲਬ Guru Granth Sahib ji ਨੂੰ ਦਿੱਤਾ ਹੈ ਸਰੂਪ, ਅਤੇ ਉਸ ਹਿਸਾਬ ਨਾਲ ਉਹਨਾਂ ਨੇ ਪੌੜੀਆਂ ਸ਼ਲੋਕ ਸਾਰੇ ਆਪਣੇ ਹਿਸਾਬ ਨਾਲ, ਜਿਹੜੀ ਕਈ ਦਫਾ ਹੁੰਦਾ ਕਿ ਉਸ ਪੌੜੀ ਦੇ ਭਾਵ ਅਰਥ ਸ਼ਲੋਕ ਵਿੱਚ ਹੁੰਦੇ ਨੇ, ਉਸ ਤਰ੍ਹਾਂ ਉਹਨਾਂ ਨੇ ਸ਼ਲੋਕ ਨਾਲ ਜੋੜੇ ਨੇ ਪੌੜੀਆਂ ਦੇ। ਅਤੇ ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਜੀ। ਗੌੜੀ ਕੀ ਵਾਰ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਚੌਥਾ। ਸਤਿਗੁਰ ਪੁਰਖ ਦਿਆਲ ਹੈ, ਜਿਸਨੋ ਸਮਤ ਸਭ ਕੋਏ। ਏਕ ਦ੍ਰਿਸ਼ਟ ਕਰ ਦੇਖਦਾ, ਮਨ ਭਾਵਨੀ ਤੇ ਸਿੱਧ ਹੋਏ। ਸਤਿਗੁਰ ਵਿੱਚ ਅੰਮ੍ਰਿਤ ਹੈ, ਹਰ ਉੱਤਮ ਹਰ ਪਦ ਸੋਏ। ਨਾਨਕ ਕਿਰਪਾ ਤੇ ਹਰ ਧਿਆਈਐ, ਗੁਰਮੁਖ ਪਾਵੈ ਕੋਏ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਸਤਿਗੁਰ ਸਦਾ ਹੀ ਦਿਆਲ ਹੈ, ਜਿਹੜਾ ਸਾਰਿਆਂ ਨੂੰ ਇੱਕ ਦ੍ਰਿਸ਼ਟੀ ਨਾਲ ਦੇਖਦਾ ਹੈ। ਸਤਿਗੁਰ ਸਾਰਿਆਂ ਨੂੰ ਇੱਕ ਦ੍ਰਿਸ਼ਟੀ ਨਾਲ ਦੇਖਦਾ ਹੈ, ਪਰ ਸਤਿਗੁਰ ਤੋਂ ਜੀਵ ਨੂੰ ਆਪਣੇ ਮਨ ਦੀ ਸ਼ਰਧਾ ਅਨੁਸਾਰ ਫਲ ਮਿਲਦਾ। ਜਿਸ ਤਰ੍ਹਾਂ ਜੀਵ ਦੀ ਭਾਵਨਾ, ਉਸ ਤਰ੍ਹਾਂ ਦਾ ਫਲ ਉਹ ਸਤਿਗੁਰ ਕੋਲੋਂ ਪਾ ਲੈਂਦਾ ਹੈ। ਸਤਿਗੁਰ ਵਿੱਚ ਹੀ ਪਰਮਾਤਮਾ ਦਾ ਅੰਮ੍ਰਿਤ ਨਾਮ ਸਤਿਗੁਰ ਕੋਲ ਹੈ ਦੇਣ ਲਈ।
ਹਰੀ ਪਰਮਾਤਮਾ ਦਾ ਉੱਤਮ ਜੋ ਨਾਮ ਹੈ ਉਹ ਸਤਿਗੁਰ ਦੇ ਕੋਲ ਹੈ ਜੀਵਾਂ ਨੂੰ ਦੇਣ ਦੇ ਲਈ। ਤੇ ਸਤਿਗੁਰ ਵਿੱਚ ਅੰਮ੍ਰਿਤ ਹੈ, ਹਰ ਉੱਤਮ ਹਰ ਪਦ ਸੋਏ। ਸਤਿਗੁਰ ਨੇ ਪਰਮ ਪਦ ਪਾਇਆ ਹੁੰਦਾ। ਸਤਿਗੁਰ ਪਰਮਾਤਮਾ ਦਾ ਹੀ ਰੂਪ ਹੈ। ਫਿਰ ਨਾਨਕ ਜੀ ਕਹਿੰਦੇ ਨੇ, ਨਾਨਕ ਕਿਰਪਾ ਤੇ ਹਰ ਧਿਆਈਐ, ਗੁਰਮੁਖ ਪਾਵੈ ਕੋਇ। ਕਹਿੰਦੇ ਜਦੋਂ ਗੁਰੂ ਦੀ ਕਿਰਪਾ ਹੁੰਦੀ ਆ, ਫੇਰ ਹੀ ਜੀਵ ਪਰਮਾਤਮਾ ਦਾ ਨਾਮ ਧਿਆ ਸਕਦਾ। ਤੇ ਕਹਿੰਦੇ ਗੁਰੂ ਦੇ ਸਨਮੁਖ ਰਹਿ ਕੇ ਹੀ ਇਹ ਪਰਮਾਤਮਾ ਦੇ ਨਾਮ ਅੰਮ੍ਰਿਤ ਨੂੰ ਪਾਇਆ ਜਾ ਸਕਦਾ। ਮਹੱਲਾ ਚੌਥਾ। ਹਉਮੈ ਮਾਇਆ ਸਭ ਬਿਖ ਹੈ, ਨਿਤ ਜਗ ਤੋਟਾ ਸੰਸਾਰ। ਲਾਹਾ ਹਰ ਤਨ ਖੱਟਿਆ, ਗੁਰਮੁਖ ਸ਼ਬਦ ਵਿਚਾਰ। ਕਹਿੰਦੇ ਸੰਸਾਰ ਦੇ ਵਿੱਚ ਜੀਵ ਹਉਮੈ ਦੀ ਜ਼ਹਿਰ ਦੇ ਵਿੱਚ ਗਲਤਾਨ ਹੋ ਜਾਂਦਾ। ਇਸ ਕਰਕੇ ਕਹਿੰਦੇ ਸੰਸਾਰ ਵਿੱਚ ਜੀਵ ਦੇ ਜਿਹੜਾ ਆਤਮਿਕ ਜੀਵਨ ਆ ਨਾ, ਉਹਨੂੰ ਘਾਟਾ ਪੈਂਦਾ ਰਹਿੰਦਾ। ਕਹਿੰਦੇ ਲਾਹਾ ਉਹੀ ਖੱਟਦੇ ਨੇ ਜਿਹੜੇ ਗੁਰੂ ਦੇ ਸਨਮੁਖ ਰਹਿ ਕੇ ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਨੇ, ਉਹਨਾਂ ਦਾ ਆਤਮਿਕ ਜੀਵਨ ਚੜ੍ਹਦੀ ਕਲਾ 'ਚ ਰਹਿੰਦਾ। ਹਉਮੈ ਮੈਲ ਬਿਖ ਉਤਰੈ, ਹਰ ਅੰਮ੍ਰਿਤ ਹਰ ਉਰ ਧਾਰ। ਕਹਿੰਦਾ ਜਿਹੜਾ ਇਹ ਹਉਮੈ ਦਾ ਜ਼ਹਿਰ ਆ ਵੀ ਉਤਰ ਜਾਂਦਾ ਜਦੋਂ ਕਹਿੰਦੇ ਉਹ ਪਰਮਾਤਮਾ ਦਾ ਨਾਮ ਰੂਪੀ ਅੰਮ੍ਰਿਤ ਹਿਰਦੇ ਵਿੱਚ ਵਸਾ ਲਈਏ, ਫਿਰ ਇਹ ਜ਼ਹਿਰ ਵੀ ਨਿਕਲ ਜਾਂਦਾ। ਸਭ ਕਾਰਜ ਤਿਨ ਕੇ ਸਿੱਧ ਹੈ, ਜਿਨ ਗੁਰਮੁਖ ਕਿਰਪਾ ਧਾਰ। ਕਹਿੰਦੇ ਜਿਹਦੇ ਗੁਰੂ ਦੇ ਸਨਮੁਖ ਰਿਹਾਂ, ਜਿਨ੍ਹਾਂ ਤੇ ਕਿਰਪਾ ਦੀ ਦ੍ਰਿਸ਼ਟੀ ਹੋ ਜਾਂਦੀ ਆ, ਉਹਨਾਂ ਦੇ ਸਾਰੇ ਕਾਰਜ ਰਾਸ ਹੋ ਜਾਂਦੇ ਨੇ। ਸਾਰੇ ਕਾਰਜ ਰਾਸ ਹੋਣ ਦਾ ਭਾਵ ਹੈ ਕਿ ਉਹਨਾਂ ਨੂੰ ਅੰਮ੍ਰਿਤ ਨਾਮ ਮਿਲ ਜਾਂਦਾ ਹੈ। ਜਿਨ੍ਹਾਂ ਨੂੰ ਅੰਮ੍ਰਿਤ ਰੂਪੀ ਨਾਮ ਮਿਲ ਗਿਆ, ਉਹਨਾਂ ਦੇ ਸਾਰੇ ਹੀ ਕਾਰਜ ਰਾਸ ਆ ਜਾਂਦੇ ਨੇ। ਨਾਨਕ ਜੋ ਧੁਰ ਮਿਲੇ ਸੇ ਮਿਲ ਰਹੇ, ਹਰ ਮੇਲੇ ਸਿਰਜਣਹਾਰ। ਨਾਨਕ ਜੀ ਕਹਿੰਦੇ ਨੇ ਜਿਨ੍ਹਾਂ ਦੇ ਧੁਰ ਤੋਂ ਮੱਥੇ ਤੇ ਲੇਖ ਲਿਖਿਆ ਮਿਲਣ ਦਾ ਗੁਰੂ ਨੂੰ ਤੇ ਫਿਰ ਪਰਮਾਤਮਾ ਨੂੰ, ਉਹਨਾਂ ਨੂੰ ਪਰਮਾਤਮਾ ਆਪ ਹੀ ਮੇਲ ਲੈਂਦਾ ਹੈ। ਪੌੜੀ। ਤੂੰ ਸੱਚਾ ਸਾਹਿਬ ਸੱਚ ਹੈ, ਸੱਚ ਸੱਚਾ ਗੋਸਾਈ। ਤੁਧਨੋ ਸਭ ਧਿਆਈਦੀ, ਸਭ ਲੱਗੈ ਤੇਰੀ ਪਾਈ। ਕਹਿੰਦੇ ਹੇ ਧਰਤੀ ਦੇ ਪਾਲਣਹਾਰ ਗੁਸਾਈ, ਤੂੰ ਸੱਚਾ ਹੈ, ਤੂੰ ਸੱਚਾ ਮਾਲਕ ਹੈ, ਸਾਰੇ ਤੈਨੂੰ ਹੀ ਧਿਆਉਂਦੇ ਨੇ, ਸਾਰੇ ਤੇਰੀ ਹੀ ਸ਼ਰਨ ਪੈਂਦੇ ਨੇ।
ਤੇਰੀ ਸਿਫਤ ਸੁਆਲਿਓ ਸਰੂਪ ਹੈ, ਜਿਨ ਕੀਤੀ ਤਿਸ ਪਾਰ ਲੰਘਾਈ। ਗੁਰਮੁਖਾਂ ਨੂੰ ਫਲ ਪਾਇਦਾ, ਸਚ ਨਾਮ ਸਮਾਈ। ਵੱਡੇ ਮੇਰੇ ਸਾਹਿਬਾ, ਵੱਡੀ ਤੇਰੀ ਵਡਿਆਈ। ਕਹਿੰਦੇ ਹੇ ਪਰਮਾਤਮਾ ਜੀ, ਤੇਰੀ ਸਿਫਤ ਸਲਾਹ ਕਰਨੀ ਬਹੁਤ ਸੁੰਦਰ ਹੈ। ਕਹਿੰਦੇ ਵੀ ਜਿਹਨੇ ਵੀ ਕੀਤੀ ਹੈ, ਤੂੰ ਉਹਨੂੰ ਇਸ ਭਵਜਲ ਤੋਂ ਪਾਰ ਲੰਘਾ ਲੈਨਾ ਹੈ। ਕਹਿੰਦੇ ਗੁਰੂ ਗੁਰੂ ਦੇ ਸਨਮੁਖ ਰਹਿ ਕੇ ਜਿਨ੍ਹਾਂ ਨੇ ਕਹਿੰਦੇ ਤੇਰੇ ਨਾਮ ਵਿੱਚ ਸਮਾਈ ਪਾ ਲਈ ਆ, ਜਿਨ੍ਹਾਂ ਨੇ ਇਹ ਫਲ ਪਾ ਲਿਆ ਤੇਰਾ ਨਾਮ ਰੂਪੀ, ਉਹਦਿਆਂ ਦੀ ਤੇਰੇ ਵਿੱਚ ਸਮਾਈ ਹੋ ਗਈ ਆ। ਕਹਿੰਦੇ ਹੇ ਪਰਮਾਤਮਾ, ਤੇਰੀ ਸਿਫਤ ਕਰਨੀ ਜਿੱਡਾ ਵੱਡਾ ਤੂੰ ਆ, ਓਡੀ ਵੱਡੀ ਤੇਰੀ ਸਿਫਤ ਦੀ ਵਡਿਆਈ ਆ। ਵਾਹਿਗੁਰੂ ਜੀ, ਵੀ ਤੇਰੀ ਸਿਫਤ ਕਰਨ ਦੀ ਇੰਨੀ ਵਡਿਆਈ ਆ। ਸ਼ਲੋਕ ਮਹੱਲਾ ਚੌਥਾ। ਵਿਣ ਨਾਵੈ ਹੋਰ ਸਲਾਹਣਾ, ਸਭ ਫੁੱਲ ਬੋਲਣ ਫਿੱਕਾ ਸਾਦ। ਵਿਣ ਨਾਵੈ ਹੋਰ ਸਲਾਹਣਾ, ਸਭ ਬੋਲਣ ਫਿੱਕਾ ਸਾਦ। ਮਨਮੁਖ ਅਹੰਕਾਰ ਸਲਾਹਦੇ, ਹਉਮੈ ਮਮਤਾ ਵਾਦ। ਜਿਨ ਸਲਾਹਨ ਸੇ ਮਰ ਖਪ ਜਾਵੈ, ਸਭ ਅਪਵਾਦ। ਜਨ ਨਾਨਕ ਗੁਰਮੁਖ ਉਬਰੇ, ਜਪ ਹਰ ਹਰ ਪਰਮਾਨਾਦ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਪਰਮਾਤਮਾ ਦੇ ਨਾਮ ਦੀ ਸਿਫਤ ਸਲਾਹ ਤੋਂ ਬਿਨਾਂ ਹੋਰ ਕਿਸੇ ਦੀ ਸਿਫਤ ਸਲਾਹ ਕਰਨੀ ਉਹ ਸਭ ਬੇਅਰਥ ਵਿੱਚ ਹੈ। ਕਹਿੰਦੇ ਜਿਹੜੇ ਮਨਮੁਖ ਨੇ ਉਹ ਹੰਕਾਰ ਵਿੱਚ ਰਹਿੰਦੇ ਨੇ ਅਤੇ ਉਹ ਦੂਜੇ ਜਿਹੜੇ ਕੋਈ ਹੋਰ ਮਤਲਬ ਉਹਨਾਂ ਵਰਗੇ ਹੀ ਹੁੰਦੇ ਨੇ, ਉਹਨਾਂ ਦੇ ਦੋਸਤ ਮਿੱਤਰ, ਉਹਨਾਂ ਦੀ ਕਹਿੰਦੇ ਉਹ ਸਿਫਤ ਸਲਾਹਨਾ ਕਰਦੇ ਨੇ। ਫਿਰ ਕੀ ਆ, ਕਹਿੰਦੇ ਜਿਹਦੀ ਸਿਫਤ ਸਲਾਹ ਕਰਦੇ ਨੇ ਇੱਕ ਦਿਨ ਉਹਨੇ ਵੀ ਖਤਮ ਹੋ ਜਾਣਾ, ਜਿਹੜੇ ਕਰ ਰਹੇ ਨੇ ਉਹਨੇ ਵੀ ਖਤਮ ਹੋ ਜਾਣਾ। ਫਿਰ ਜਿਹੜੀ ਇਹ ਸਿਫਤ ਸਲਾਹ ਕੀਤੀ ਸੀ ਸਾਰੀ ਵਿਅਰਥ ਚਲੀ ਗਈ ਨਾ। ਫਿਰ ਕਹਿੰਦੇ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ ਉਹ ਕੀ ਕਰਦੇ ਨੇ? ਉਹ ਗੁਰੂ ਦੇ ਸਨਮੁਖ ਰਹਿ ਕੇ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ। ਫਿਰ ਕਹਿੰਦੇ ਉਹਦੀ ਸਿਫਤ ਸਲਾਹ ਕਰਕੇ ਪਰਮਾਤਮਾ ਦੀ ਉਹ ਇਸ ਸੰਸਾਰ ਰੂਪੀ ਭਵਜਲ ਤੋਂ ਤਰ ਜਾਂਦੇ ਨੇ, ਨਾ ਕਿ ਦੂਜੇ ਜਿਹੜੇ ਮਨਮੁਖ ਨੇ ਉਹਨਾਂ ਵਾਂਗ ਆਪਣਾ ਜੀਵਨ ਵਿਅਰਥ ਗਵਾਉਂਦੇ ਨੇ। ਵਾਹਿਗੁਰੂ ਜੀ।
ਮਹੱਲਾ ਚੌਥਾ। ਸਤਿਗੁਰ ਹਰ ਪ੍ਰਭ ਦਸ ਨਾਮ ਧਿਆਈ ਮਨ ਹਰੀ। ਨਾਨਕ ਨਾਮ ਪਵਿੱਤ ਹਰ ਮੁਖ ਬੋਲੀ ਸਭ ਦੁਖ ਪਰਹਰੀ। ਕਹਿੰਦੇ ਸਤਿਗੁਰੂ ਜੀ, ਮੈਨੂੰ ਪਰਮਾਤਮਾ ਦਾ ਨਾਮ ਦੱਸੋ, ਫਿਰ ਮੈਂ ਪਰਮਾਤਮਾ ਦਾ ਨਾਮ ਧਿਆਵਾਂ। ਪਰਮਾਤਮਾ ਦਾ ਨਾਮ ਪਵਿੱਤਰ ਹੈ। ਫਿਰ ਪਰਮਾਤਮਾ ਦਾ ਨਾਮ ਕਹਿੰਦੇ ਮੁਖ ਤੋਂ ਬੋਲਿਆਂ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਪੌੜੀ। ਤੂੰ ਆਪੇ ਆਪ ਨਿਰੰਕਾਰ ਹੈ, ਨਿਰੰਜਨ ਹਰ ਰਾਇਆ। ਜਿਨੀ ਤੂੰ ਇਕ ਮਨ ਸੱਚ ਧਿਆਇਆ, ਤਿਨ ਕਾ ਸਭ ਦੁੱਖ ਗਵਾਇਆ। ਕਹਿੰਦੇ ਹੇ ਪਰਮਾਤਮਾ, ਤੂੰ ਆਪ ਨਿਰੰਕਾਰ ਹੈ, ਕਹਿੰਦੇ ਆਕਾਰ ਤੋਂ ਰਹਿਤ ਹੈ, ਪਰ ਕਹਿੰਦੇ ਤੈਨੂੰ ਮਾਇਆ ਦਾ ਅੰਜਨ ਨਹੀਂ ਲੱਗਦਾ, ਨਿਰਲੇਪ ਹੈ। ਕਹਿੰਦੇ ਜਿਹਨੇ ਵੀ ਕਹਿੰਦੇ ਤੈਨੂੰ ਇੱਕ ਮਨ ਸੱਚੇ ਦਿਲੋਂ ਹੋ ਕੇ ਧਿਆਇਆ ਹੈ, ਉਹਨੇ ਆਪਣਾ ਸਾਰਾ ਦੁੱਖ ਖਤਮ ਕਰ ਲਿਆ ਹੈ। ਤੇਰਾ ਸਰੀਕ ਕੋ ਨਾਹੀ ਜਿਸਨੋ ਲਵੈ ਲਾਏ ਸੁਣਾਇਆ। ਤੁਧ ਜੇਵਡ ਦਾਤਾ ਤੂੰ ਹੈ ਨਿਰੰਜਨਾ, ਤੂੰ ਹੈ ਸੱਚ ਮੇਰੇ ਮਨ ਭਾਇਆ। ਸੱਚੇ ਮੇਰੇ ਸਾਹਿਬਾ ਸੱਚੇ ਸਚ ਨਾਇਆ। ਕਹਿੰਦੇ ਹੇ ਪਰਮਾਤਮਾ ਜੀ, ਤੇਰਾ ਸ਼ਰੀਕ ਕੋਈ ਨਹੀਂ। ਸ਼ਰੀਕ ਹੁੰਦੇ ਨੇ ਬਰਾਬਰ ਦੇ, ਜੇ ਤੇਰੇ ਬਰਾਬਰ ਦਾ ਕੋਈ ਨਹੀਂ, ਫਿਰ ਤੇਰਾ ਕੋਈ ਸ਼ਰੀਕ ਨਹੀਂ ਹੈਗਾ। ਕਹਿੰਦੇ ਜਿੱਡਾ ਤੂੰ ਹੈ, ਤੂੰ ਆਪ ਹੀ ਓਡਾ ਵੱਡਾ ਹੈ, ਤੇਰੇ ਬਰਾਬਰ ਦਾ ਕੋਈ ਨਹੀਂ। ਕਹਿੰਦੇ ਮੇਰੇ ਮਨ ਨੂੰ ਤੇਰੇ ਤੇ ਬਹੁਤ ਸ਼ਰਧਾ ਹੈ, ਬਹੁਤ ਪ੍ਰੀਤ ਹੈ। ਕਹਿੰਦੇ ਹੇ ਮੇਰੇ ਸੱਚੇ ਸਾਹਿਬ, ਤੇਰੀ ਵਡਿਆਈ ਵੀ ਸੱਚੀ ਹੈ। ਸ਼ਲੋਕ ਮਹੱਲਾ ਚੌਥਾ। ਮਨ ਅੰਤਰ ਹਉਮੈ ਰੋਗ ਹੈ, ਭ੍ਰਮ ਭੂਲੇ ਮਨਮੁਖ ਦੁਰਜਨਾ। ਨਾਨਕ ਰੋਗ ਗਵਾਏ ਮਿਲ ਸਤਿਗੁਰ ਸਾਧੂ ਸੱਜਣਾ। ਕਹਿੰਦੇ ਜਿਹੜੇ ਮਨਮੁਖ ਨੇ, ਕਹਿੰਦੇ ਜਿਨ੍ਹਾਂ ਨੇ ਆਪਣਾ ਮੁਖ ਗੁਰੂ ਵੱਲੋਂ ਮੋੜਿਆ ਹੈ, ਉਹਨਾਂ ਦੇ ਅੰਦਰ ਕਹਿੰਦੇ ਹਉਮੈ ਦਾ ਰੋਗ ਹੈ ਤੇ ਸਹਸਾ ਦਾ ਰੋਗ ਹੈ, ਸਹਿਮ 'ਚ ਰਹਿੰਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਉਹਨਾਂ ਨੂੰ ਕਿ ਤੁਸੀਂ ਭਾਈ ਸਤਿਗੁਰ ਦੀ, ਸਾਧੂ ਦੀ ਸ਼ਰਨ ਵਿੱਚ ਜਾਓ, ਉਹਨਾਂ ਨੂੰ ਮਿਲ ਕੇ ਤੁਸੀਂ ਇਹ ਆਪਣਾ ਰੋਗ ਹਉਮੈ ਦਾ ਖਤਮ ਕਰ ਲਓ।
ਮਹੱਲਾ ਚੌਥਾ। ਮਨ ਤਨ ਰਤਾ ਰੰਗ ਸਿਉ ਗੁਰਮੁਖ ਹਰ ਗੁਣ ਤਾਸ। ਜਨ ਨਾਨਕ ਹਰ ਸਰਣਾਗਤੀ ਹਰ ਮੇਲੇ ਗੁਰ ਸਾਵਾਸ। ਕਹਿੰਦੇ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ, ਕਹਿੰਦੇ ਉਹਨਾਂ ਦਾ ਮਨ ਵੀ ਤੇ ਤਨ ਵੀ ਗੁਣਾਂ ਦੇ ਖਜ਼ਾਨੇ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਰਹਿੰਦਾ। ਨਾਨਕ ਜੀ ਕਹਿੰਦੇ ਨੇ, ਹੇ ਪਰਮਾਤਮਾ ਜੀ, ਅਸੀਂ ਤੁਹਾਡੀ ਸ਼ਰਨ ਆਏ ਹਾਂ, ਤੁਸੀਂ ਹੀ ਗੁਰੂ ਦੇ ਨਾਲ ਮਿਲਾਪ ਕਰਾਉਣਾ, ਫਿਰ ਗੁਰੂ ਨੇ ਤੁਹਾਡੇ ਨਾਲ ਮਿਲਾਪ ਕਰਾਉਣਾ। ਉਸ ਗੁਰੂ ਦੇ ਕਹਿੰਦੇ ਸਦਕੇ ਆ ਜੋ ਤੁਹਾਡੇ ਨਾਲ ਮੇਲ ਕਰਾਉਂਦਾ ਹੈ। ਪੌੜੀ। ਤੂੰ ਕਰਤਾ ਪੁਰਖ ਅਗੰਮ ਹੈ, ਕਿਸ ਨਾਲ ਤੂੰ ਵੜੀਐ। ਤੁਧ ਜੇਵਡ ਹੋਏ ਸੋ ਆਖੀਐ, ਤੁਧ ਜਿਹਾ ਤੂੰ ਹੈ ਪੜੀਐ। ਕਹਿੰਦੇ ਕਰਤਾ ਪੁਰਖ ਪਰਮਾਤਮਾ ਸਾਡੀ ਪਹੁੰਚ ਤੋਂ ਪਰੇ ਹੈ। ਕਹਿੰਦੇ ਤੇਰੀ ਤੁਲਨਾ ਕਿਹਦੇ ਨਾਲ ਕਰੀਏ? ਤੇਰੇ ਬਾਰੇ ਕਹਿੰਦੇ ਸੁਣਿਆ ਵੀ ਆ, ਪੜ੍ਹਿਆ ਵੀ ਆ ਕਿ ਵੀ ਤੇਰੇ ਵਰਗਾ ਤੂੰ ਆਪ ਹੀ ਹੈ, ਤੇਰੇ ਵਰਗਾ ਕੋਈ, ਤੇਰੇ ਜਿੱਡਾ ਕੋਈ ਹੋਰ ਹੈ ਨਹੀਂ ਪਰਮਾਤਮਾ ਜੀ। ਤੂੰ ਘਟ ਘਟ ਇੱਕ ਵਰਤਦਾ ਗੁਰਮੁਖ ਪਰਗੜੀਐ। ਤੂੰ ਸੱਚਾ ਸਭਸ ਦਾ ਖਸਮ ਹੈ, ਸਭ ਦੂੰ ਤੂੰ ਚੜੀਐ। ਤੂੰ ਕਰਹਿ ਸੋ ਸੱਚੈ ਹੋਇਸੀ, ਤਾਂ ਕਾਇਤ ਕੜੀਐ। ਕਹਿੰਦੇ ਹੇ ਪਰਮਾਤਮਾ ਜੀ, ਤੂੰ ਹਰ ਇੱਕ ਘਟ ਵਿੱਚ ਹੈ, ਪਰ ਕਹਿੰਦੇ ਗੁਰੂ ਦੇ ਸਨਮੁਖ ਰਿਹਾ ਤੂੰ ਪ੍ਰਗਟ ਹੁੰਦਾ ਹੈ। ਤੂੰ ਸਾਰਿਆਂ ਦਾ ਕਹਿੰਦੇ ਸਦਾ ਦਾ ਰਹਿਣ ਵਾਲਾ ਮਾਲਕ ਹੈ ਤੇ ਤੂੰ ਸਭ ਤੋਂ ਹੀ ਉੱਪਰ ਹੈ, ਤੇਰੇ ਜਿੰਨੀ ਵਡਿਆਈ ਕਿਸੇ ਦੀ ਨਹੀਂ ਹੈ। ਫਿਰ ਕਹਿੰਦੇ ਜਦੋਂ ਹੁਣ ਇਹ ਪਤਾ ਲੱਗ ਗਿਆ ਵੀ ਜੋ ਤੂੰ ਕੁਛ ਕਰਨਾ ਤੂੰ ਹੀ ਕਰਨਾ ਤੇ ਤੇਰੇ ਤੋਂ ਬਿਨਾਂ ਹੋਰ ਕੋਈ ਕਰਨ ਵਾਲਾ ਨਹੀਂ, ਫਿਰ ਕਹਿੰਦੇ ਅਸੀਂ ਕਿਉਂ ਕਿਸੇ ਚੀਜ਼ ਦੀ ਚਿੰਤਾ ਕਰੀਏ? ਚਿੰਤਾ ਤਾਂ ਇਹੀ ਹੁੰਦੀ ਹੈ ਨਾ ਕਿ ਕੋਈ ਕੁਛ ਗਲਤ ਨਾ ਕਰ ਦੇ। ਜਦ ਕਹਿੰਦੇ ਵੀ ਕਰਨ ਵਾਲਾ ਹੀ ਤੂੰ ਹੀ ਆ, ਫਿਰ ਅਸੀਂ ਚਿੰਤਾ ਕਿਉਂ ਕਰੀਏ ਵੀ ਤੂੰ ਕਦੇ ਗਲਤ ਕਰਦਾ ਨਹੀਂ। ਸ਼ਲੋਕ ਮਹੱਲਾ ਚੌਥਾ। ਮੈਂ ਮਨ ਤਨ ਪ੍ਰੇਮ ਪਿਰਮ ਕਾ ਅੱਠੇ ਪਹਿਰ ਲਗਨ। ਜਨ ਨਾਨਕ ਕਿਰਪਾ ਧਾਰ ਪ੍ਰਭ ਸਤਿਗੁਰ ਸੁਖ ਵਸਨ।
ਕਹਿੰਦੇ ਮੇਰੇ ਮਨ ਵਿੱਚ ਵੀ ਤੇ ਹਿਰਦੇ ਵਿੱਚ ਵੀ ਅੱਠੇ ਪਹਿਰ ਪਰਮਾਤਮਾ ਦਾ ਪ੍ਰੇਮ ਰੰਗ ਚੜ੍ਹਿਆ ਰਹਿੰਦਾ ਹੈ। ਨਾਨਕ ਜੀ ਕਹਿੰਦੇ ਨੇ, ਹੇ ਪਰਮਾਤਮਾ ਜੀ, ਕਿਰਪਾ ਧਾਰੋ ਕਿ ਸਾਰੇ ਸਤਿਗੁਰ ਦੀ ਸ਼ਰਨ ਪੈ ਕੇ ਸੁੱਖ ਵਿੱਚ ਰਹਿ ਸਕਣ। ਮਹੱਲਾ ਚੌਥਾ। ਜਿਨ ਅੰਦਰ ਪ੍ਰੀਤ ਪਿਰਮ ਕੀ, ਜਿਉ ਬੋਲਨ ਤਿਵੈ ਸੋਹਨ। ਨਾਨਕ ਹਰ ਆਪੇ ਜਾਣਦਾ, ਜਿਨ ਲਾਈ ਪ੍ਰੀਤ ਪਿਰਨ। ਬਹੁਤ ਹੀ ਪਿਆਰੇ ਸ਼ਲੋਕ ਨੇ ਗੁਰੂ ਰਾਮਦਾਸ ਜੀ ਦੇ। ਕਹਿੰਦੇ ਵੀ ਜਿਨ੍ਹਾਂ ਦੇ ਅੰਦਰ ਪਰਮਾਤਮਾ ਦਾ ਪ੍ਰੇਮ ਰੰਗ ਹੈ, ਉਹ ਕਹਿੰਦੇ ਵੀ ਜੋ ਵੀ ਬੋਲਦੇ ਨੇ ਸੁੰਦਰ ਲੱਗਦੇ ਨੇ, ਕਿਉਂਕਿ ਉਹ ਬੋਲਦੇ ਮਿੱਠਾ ਨੇ ਨਾ। ਜਿਨ੍ਹਾਂ ਦੇ ਅੰਦਰ ਪ੍ਰੇਮ ਲੱਗਿਆ, ਪ੍ਰੀਤ ਲੱਗੀ ਆ ਪਿਆਰੇ ਦੀ, ਤਾਂ ਉਹਨਾਂ ਦੇ ਅੰਦਰ ਉਹ ਆਪ ਬੋਲਦਾ, ਫਿਰ ਉਹਨਾਂ ਦੀ ਬੋਲੀ ਮਿੱਠੀ ਹੋ ਜਾਂਦੀ ਹੈ, ਫਿਰ ਉਹ ਸ਼ੋਭਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਵੀ ਇਹ ਜਿਹੜੀ ਪ੍ਰੀਤ ਜਿਹਦੇ ਮਨ ਵਿੱਚ ਲੱਗੀ ਆ, ਇਹ ਜਿਹਨੇ ਲਾਈ ਆ ਇਹ ਉਹਨੂੰ ਹੀ ਪਤਾ। ਜਿਹਦੇ ਲੱਗੀ ਆ ਉਹਨੂੰ ਵੀ ਕੁਛ ਪਤਾ ਲੱਗ ਜਾਂਦਾ, ਪਰ ਦੂਜਿਆਂ ਨੂੰ ਨਹੀਂ ਪਤਾ ਲੱਗਦਾ। ਇਹ ਜਿਸ ਪ੍ਰੀਤਮ ਨੇ ਲਾਈ ਆ ਨਾ, ਉਹਨੂੰ ਪਤਾ ਹੁੰਦਾ, ਕਿਉਂਕਿ ਉਹਨੇ ਲਾਈ ਆ ਨਾ ਇਹ ਪ੍ਰੀਤ ਆਪਦੇ ਲਈ। ਵਾਹਿਗੁਰੂ ਜੀ, ਵਾਹਿਗੁਰੂ। ਪੌੜੀ। ਤੂੰ ਕਰਤਾ ਆਪ ਅਭੁੱਲ ਹੈ, ਭੁੱਲਣ ਵਿੱਚ ਨਾਹੀ। ਤੂੰ ਕਰੈ ਸੋ ਸੱਚੇ ਭਲਾ ਹੈ, ਗੁਰ ਸ਼ਬਦ ਬੁਝਾਹੀ। ਕਹਿੰਦੇ ਹੇ ਪਰਮਾਤਮਾ ਜੀ, ਤੂੰ ਅਭੁੱਲ ਹੈ, ਕਹਿੰਦੇ ਤੂੰ ਕੋਈ ਗਲਤੀ ਨਹੀਂ ਕਰਦਾ, ਤੂੰ ਕਦੇ ਕੋਈ ਭੁੱਲ ਨਹੀਂ ਕਰਦਾ। ਕਹਿੰਦੇ ਜੋ ਕੁਛ ਵੀ ਕਰਦਾ ਉਹ ਤੂੰ ਸਭ ਸਹੀ ਕਰਦਾ, ਪਰ ਕਹਿੰਦੇ ਇਹ ਸਮਝ ਲੱਗਦੀ ਆ ਉਹਨੂੰ ਜੋ ਗੁਰੂ ਦੇ ਸ਼ਬਦ ਨੂੰ ਜਪਦੇ ਨੇ, ਫਿਰ ਉਹਨਾਂ ਨੂੰ ਇਹ ਬੁਝਾਰਤ ਬੁੱਝ ਹੋ ਜਾਂਦੀ ਆ ਕਿ ਜੋ ਕੁਛ ਕਰ ਰਿਹਾ ਪਰਮਾਤਮਾ ਉਹ ਭਲਾ ਹੀ ਕਰ ਰਿਹਾ। ਇਸ ਕਰਕੇ ਫਿਰ ਉਹ ਰਜ਼ਾ ਮੰਨਦੇ ਨੇ, ਰਜ਼ਾ ਉਹਨਾਂ ਨੂੰ ਮਿੱਠੀ ਲੱਗਦੀ ਆ। ਤੂੰ ਕਰਨ ਕਾਰਨ ਸਮਰੱਥ ਹੈ, ਦੂਜਾ ਕੋ ਨਾਹੀ। ਤੂੰ ਸਾਹਿਬ ਅਗੰਮ ਦਿਆਲ ਹੈ, ਸਭ ਤੁਧ ਧਿਆਹੀ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਸਭ ਕੁਛ ਕਰਨ ਕਾਰਨ ਸਮਰੱਥ ਹੈ, ਪਰ ਕਹਿੰਦੇ ਤੂੰ ਸਾਡੀ ਪਹੁੰਚ ਤੋਂ ਪਰੇ ਹੈ, ਤੂੰ ਦਿਆਲ ਹੈ, ਕਹਿੰਦੇ ਸਾਰੇ ਤੈਨੂੰ ਹੀ ਧਿਆਉਂਦੇ ਨੇ। ਸਭ ਜੀ ਤੇਰੇ ਤੂੰ ਸਭ ਸਦਾ, ਤੂੰ ਸਭ ਛਡਾਹੀ।
ਕਹਿੰਦੇ ਸਾਰੇ ਜੀ ਤੇਰੇ ਨੇ, ਤੂੰ ਸਾਰਿਆਂ ਦਾ ਮਾਤ ਪਿਤਾ ਹੈ, ਮਾਲਕ ਹੈ। ਫਿਰ ਸਾਰਿਆਂ ਨੂੰ ਤੂੰ ਕਹਿੰਦੇ ਇਸ ਭਵ ਸਾਗਰ ਤੋਂ ਆਪ ਹੀ ਛੁਡਾ ਲੈਂਦਾ ਹੈ, ਆਪ ਹੀ ਤਾਰ ਲੈਂਦਾ ਹੈ। ਸ਼ਲੋਕ ਮਹੱਲਾ ਚੌਥਾ। ਸੁਣ ਸਾਜਨ ਪ੍ਰੇਮ ਸੰਦੇਸਰਾ, ਅੱਖੀਂ ਤਾਰ ਲਗਨ। ਗੁਰ ਤੁਠੈ ਸੱਜਣ ਮੇਲਿਆ, ਜਨ ਨਾਨਕ ਸੁਖ ਸਵਨ। ਵਾਹਿਗੁਰੂ ਜੀ। ਕਹਿੰਦੇ ਪਿਆਰੇ ਪ੍ਰੀਤਮ ਦਾ ਸੁਨੇਹਾ ਸੁਣ ਕੇ ਕਹਿੰਦੇ ਉਹਨੂੰ ਮਿਲਣ ਦੇ ਲਈ ਅੱਖਾਂ ਦੇ ਵਿੱਚ ਤਾਂਘ ਆ ਗਈ। ਅੱਖਾਂ ਦਿਲ ਦੀਦਾਰ ਕਰਨਾ ਚਾਹੁੰਦਾ ਪ੍ਰੀਤਮ ਦਾ। ਫਿਰ ਕਹਿੰਦੇ ਜਦੋਂ ਗੁਰੂ ਤਰੁੱਠ ਗਿਆ, ਫਿਰ ਉਹਨੇ ਉਸ ਸੱਜਣ ਦਾ ਪਰਮਾਤਮਾ ਦਾ ਮੇਲ ਕਰਵਾ ਦਿੱਤਾ। ਫਿਰ ਨਾਨਕ ਜੀ ਕਹਿੰਦੇ ਨੇ ਫਿਰ ਸੇਵਕ ਸੁਖੀ ਵਸਦਾ ਹੈ, ਆਨੰਦ ਵਿੱਚ ਵਸਦਾ ਹੈ। ਪਹਿਲਾਂ ਪ੍ਰੇਮ ਲੱਗਿਆ, ਪ੍ਰੇਮ ਦੇ ਨਾਲ ਨਾਮ ਜਪਿਆ, ਨਾਮ ਜਪਿਆ ਗੁਰੂ ਤਰੁੱਠ ਪਿਆ। ਗੁਰੂ ਨੇ ਤਰੁੱਠ ਕੇ ਸਿਫਾਰਿਸ਼ ਕਰ ਦਿੱਤੀ ਪਰਮਾਤਮਾ ਅੱਗੇ, ਪਰਮਾਤਮਾ ਨੇ ਆਪਣੇ ਨਾਲ ਮੇਲ ਲਿਆ। ਆਨੰਦ ਹੀ ਆਨੰਦ, ਪਰਮਾਨੰਦ ਦੇ ਨਾਲ ਮੇਲ, ਜੀਵ ਆਪ ਆਨੰਦ ਵਿੱਚ ਆ ਗਿਆ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਬਾਣੀ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਦੀਆਂ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਅੱਗੇ ਤੋਂ ਸੁਮੱਤ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ।